ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Shah dairy farm ਤੇ। ਹੋਪ ਕਰਦਾ ਜੀ ਸਾਰੇ ਮੇਰੇ ਵੀਰ ਭਰਾ ਦੇਸਾਂ ਵਿਦੇਸਾਂ ਵਿੱਚ ਵਸਦੇ ਜਿਹੜੇ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਤੁਹਾਨੂੰ ਆਪਣੇ ਫਾਰਮ ਤੋਂ ਹੀ ਚਾਰ ਟੌਪ ਕਲਾਸ ਮੱਝਾਂ ਦੀ ਵੀਡੀਓ ਦੀ ਜਾਣਕਾਰੀ ਦੇਣ ਲੱਗੇ ਆ ਜੀ। ਤੇ ਤਾਜ਼ੀਆਂ ਸੂਈਆਂ ਬਿਲਕੁਲ ਮੱਝਾਂ। ਤੇ ਆਪਣੇ ਫਾਰਮ ਦਾ ਐਡਰੈਸ ਹੈ ਜੀ ਪਿੰਡ ਛੱਜਲਵੱਡੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ। ਮਿਲਾਉਂਦੇ ਆ ਜੀ ਆਪਣੇ ਫਾਰਮ ਦੇ ਓਨਰ ਨਾਲ ਤੇ ਦਿੰਦੇ ਆ ਜੀ ਜਾਣਕਾਰੀ। ਕੀ ਹਾਲ ਸ਼ਾਹ ਜੀ?
ਵਧੀਆ ਜੀ ਮਹਾਰਾਜ, ਵਧੀਆ। ਆਪਣਾ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ। ਹੋਰ ਸੁਣਾਓ?
ਵਧੀਆ ਜੀ ਮਹਾਰਾਜ, ਵਧੀਆ, ਠੀਕ ਠਾਕ।
ਤੇ ਕਿੰਨੇ ਨਗ ਫਿਰ ਅੱਜ?
ਆਪਣੇ ਕੋਲ ਅੱਜ ਚਾਰ ਝੋਟੀਆਂ ਵਾ।
ਠੀਕ ਆ ਜੀ।
ਹਾਂਜੀ।
ਤੇ ਤਾਜ਼ੀਆਂ ਸੂਈਆਂ ਬਿਲਕੁਲ ਸਾਰੀਆਂ?
ਬਿਲਕੁਲ ਤਾਜ਼ੀਆਂ। ਬਾਕੀ ਆ ਵੀ ਵਿਖਾਲ ਦੋ, ਆ ਮੈਂਹ ਨੂੰ ਅੱਜ ਚੌਥਾ ਦਿਨ ਸੂਈ ਨੂੰ ਹੋਇਆ ਝੋਟੀ ਨੂੰ।
ਠੀਕ ਆ ਜੀ।
ਤੇ 12 ਕਿਲੋ ਝੋਟੀ ਬੋਲਾ ਬਿਲਕੁਲ ਟਾਈਮੋ ਟਾਈਮ, ਇੱਕ ਡੋਕਾ ਨਹੀਂ। ਮੈਂ ਚੌਂ ਦੇ ਮਲਥਾਂ ਚ ਉਹ ਬੱਲੀ ਚ ਮੈਂਹ ਪਾ ਗਈ ਆ ਡੋਕਾ ਚੱਟ ਕੇ।
ਹਾਂਜੀ।
ਆਹ ਵਿਖਾਲ ਦੋ, ਜੇ ਡੋਕਾ ਹੈਗਾ ਤਾਂ ਦੱਸ ਦੋ ਵੀ ਡੋਕਾ ਹੈਗਾ ਵਿੱਚ।
ਨਹੀਂ ਜੀ, ਬਿਲਕੁਲ।
ਇੱਕ ਮਾਸਾ ਡੋਕਾ।
ਬਿਲਕੁਲ ਟਾਈਮ ਤੋਂ ਟਾਈਮ ਚਵਾਈ ਆ ਜੀ।
ਆ ਕੱਟੀ ਵਿਖਾਲ ਦੋ, ਨਾੜੂ ਵਿਖਾਲ ਦੋ, ਕੱਟੀ ਇੱਧਰਲੇ ਸਾਈਡ ਤੇ ਨਾੜੂ ਵਿਖਾਲ ਦੋ ਜੀ, ਆ ਪਹਿਲੇ ਨੰਬਰ ਵਾਲੀ ਦਾ।
ਹਾਂਜੀ।
ਤੇ ਚੌਂ ਪੰਜਾਂ ਦਿਨਾਂ ਦੀ ਮੈਂਹ ਸੂਈ ਤੇ 12 ਕਿਲੋ ਬੌਲੀ, 16 ਕਿਲੋ ਦੀ ਗਰੰਟੀ ਆ ਝੋਟੀ ਦੀ, 16 ਕਿਲੋ ਝੋਟੀ ਦੁੱਧ ਵਿਖਾਉਂਦੇ ਆ।
ਹਾਂਜੀ, ਤੋਰ ਕੇ ਵਿਖਾ ਦਿਓ ਜੀ।
ਬਾਕੀ ਆ ਵੀ ਵਿਖਾ ਦਿਓ ਵੀ ਆਹ ਝੋਟੀ ਜਿਹੜੀ ਆ ਮਾੜਾ ਡੋਕਾ ਮਾਰ ਗਈ ਆ ਪਸਮ ਕੇ, ਮਤਲਬ ਇਹਨਾਂ ਚੱਟਿਆ ਨੇ, ਬੱਚੇ ਚੱਟੀ ਜਾਂਦੀ।
ਬਾਕੀ ਚਵਾਈ ਆਪਣੀ ਬਿਲਕੁਲ ਟਾਈਮ ਟੂ ਟਾਈਮ ਹੁੰਦੀ ਆ।
ਟਾਈਮੋ ਟਾਈਮ। ਹੁਣ 3 ਵਜੇ ਵੀਡੀਓ 2:45 ਵਜੇ ਬਣ ਰਹੀ ਆ।
ਹਾਂਜੀ।
ਤੇ 5 ਤੋਂ 5 ਆਪਣੀ ਚਵਾਈ, ਇੱਕ ਮਾਸਾ ਨਹੀਂ ਤੇ ਆ ਵੇਖ ਲਓ, ਆ ਵੀ ਮਈਆਂ ਕਿਤੇ ਮਾਸਾ ਬਾਜ਼ਾਰ ਨਹੀਂ ਲੱਗਾ ਕਿਸੇ ਮੈਂਹ ਨੂੰ ਵੀ, ਕਿਸੇ ਨੇ ਡੋਕਾ ਨਹੀਂ ਮਾਰਿਆ।
ਬਾਕੀ ਜਿਹੜੇ ਵੀ ਮੇਰੇ ਵੀਰ ਭਰਾ ਨੇ ਮੱਝ ਲੈ ਕੇ ਜਾਣੀ, ਆਪਣੀ ਦੋ ਟਾਈਮ, ਤਿੰਨ ਟਾਈਮ ਬਿਲਕੁਲ ਤਸੱਲੀ ਕਰਕੇ ਆਪਣੀ ਚਵਾਈ ਕਰਕੇ ਫੇਰ ਲੈ ਕੇ ਜਾਵੇ।
ਬਹਿਣ ਦੀ ਆਪਣੀ ਮਤਲਬ ਕੋਈ ਵਧੀਆ।
ਹਾਂਜੀ।
ਮਤਲਬ ਜਿਹੜਾ ਮਰਜ਼ੀ ਆਵੇ ਵੀਰ।
ਹਾਂਜੀ।
ਆਹ ਝੋਟੀ ਖੋਲ ਦਿੰਦੇ ਆ, ਇੱਕ ਮਾਸਾ ਡੋਕਾ ਨਹੀਂ ਥੱਲੇ।
ਹਾਂਜੀ, ਵਿਖਾਓ ਜੀ।
ਹਾਂਜੀ। ਦੂਜਾ ਸੂਆ ਝੋਟੀ ਆ ਜੀ।
ਠੀਕ ਆ ਜੀ।
ਹਾਂ, ਦੂਜਾ ਸੂਆ, ਅੱਜ ਪੰਜਵਾਂ ਦਿਨ ਸੂਈ ਨੂੰ ਆ।
ਠੀਕ ਆ ਜੀ।
12 ਕਿਲੋ ਝੋਟੀ ਕੋਲ ਬੌਲੀ ਆ, ਮਤਲਬ।
ਅਜੇ ਬੌਲੀ ਕੱਚਾ ਦੁੱਧ ਹੀ ਅਜੇ ਤੇ।
ਮਤਲਬ ਜਿਹੜਾ ਕੱਚਾ ਕੱਚਾ ਦੁੱਧ 12 16 ਕਿਲੋ ਦੀ ਗਰੰਟੀ ਆ ਝੋਟੀ।
ਹਾਂਜੀ। ਠੀਕ ਆ ਜੀ।
ਵੇਖ ਲਓ ਜੇ ਇੱਕ ਧਾਰ ਨਹੀਂ ਥਣ ਚ ਵੀ ਹੈਗੀ ਝੋਟੀ।
ਹਾਂਜੀ।
ਬਿਲਕੁਲ ਟਾਈਮੋ ਟਾਈਮ ਆਪਣੀ ਵੀਡੀਓ ਬਣ ਰਹੀ ਆ।
ਲੈ ਜਾਓ ਜੀ। ਲੈ ਆਓ ਜੀ, ਮੋੜ ਲਓ। ਬਾਕੀ ਚੰਗੇ ਕੱਦ ਕਾਠ ਦੀ ਆ ਜੀ, ਸਿੰਗ ਸੁੰਗ ਦੀ ਬਹੁਤ ਸੋਹਣੀ ਆ ਜੀ।
ਵੇਖੋ ਕਿਤੇ।
ਬਹੁਤ ਜ਼ਿਆਦਾ ਸੋਹਣੀ ਆ ਜੀ।
ਜ਼ਿਆਦਾ ਸੋਹਣੀ ਝੋਟੀ ਆ। ਫਰਕ ਹੀ ਨਹੀਂ ਕੋਈ ਝੋਟੀ ਦਾ, ਕੱਚਾ ਦੁੱਧ ਝੋਟੀ ਕੋਲ 12 ਕਿਲੋ ਬੌਲੀ, ਕਿਤੇ ਮਹਿਣਾ ਪਾਉਂਦੀ ਆ। ਮਗਰ ਵੀ ਕੱਟੀ ਆ।
ਹਾਂਜੀ, ਬਾਕੀ ਵਾਧਾ ਆ ਜੀ ਮਗਰ ਕੱਟੀ ਦਾ।
ਹਾਂਜੀ ਹਾਂਜੀ, ਆ ਜਾ।
ਲੈ ਜਾਓ ਜੀ।
ਆ ਜਾ, ਆ ਜਾ ਬੱਚੇ। ਆ ਬੱਚਾ ਦਾ ਕੱਟੀ।
ਹਾਂਜੀ, ਲੈ ਜਾਓ।
ਆ ਗਾੜੀਓਂ ਵਿਖਾ ਦਿਓ, ਚਾਹੇ ਚੱਡਾ ਚੁੱਡਾ ਸਾਰਾ ਝੋਟੀ ਦਾ, ਥੱਲਿਓਂ ਚੱਡਾ ਗਾੜੀਓਂ ਵਿਖਾ ਦਿਓ ਬਣਾ ਕੇ। ਬਹੁਤ ਝੋਟੀ ਸਾਫ ਸੁਥਰੀ। ਹਟ ਚੱਲ ਪੁੱਤ, ਆ ਜਾ।
ਮਤਲਬ 12 ਕਿਲੋ ਤੋਂ ਸਟਾਰਟਿੰਗ ਕੀਤੀ ਆ ਜੀ ਇਹਨੇ।
ਕੀਤੀ ਆ ਝੋਟੀ ਨੇ, 5 ਦਿਨਾਂ ਦੀ ਸੂਈ ਨੇ।
ਹਾਂਜੀ, ਤੇ ਕਿੰਨਾ ਦੁੱਧ ਮਤਲਬ ਪੱਕਾ ਦਊਗੀ?
16 ਕਿਲੋ ਝੋਟੀ, ਜਿੱਦਾਂ ਮਰਜ਼ੀ 16 ਕਿਲੋ ਦੀ ਗਰੰਟੀ ਨਾਲ ਝੋਟੀ ਲੈ ਜੇ ਤੇ ਮਤਲਬ ਧਾਰ ਨਹੀਂ ਥਣ ਦੇ ਵਿੱਚ, 16 ਕਿਲੋ ਦੀ ਗਰੰਟੀ ਨਾਲ ਝੋਟੀ ਦਵਾਂਗੇ।
ਠੀਕ ਆ ਜੀ, ਤੇ ਕੀ ਭਾਅ ਇਹਦਾ?
ਭਾਅ ਇਹਦਾ ਵੇਖੋ ਜੀ, ਮੁੱਲ ਤੇ ਕਰਾਉਣਾ ਭਾਵੇਂ 1.60 ਕਰਾ ਲਓ, 1.75 ਕਰਾ ਲਓ, 70 ਕਰਾ ਲਓ।
ਹਾਂਜੀ।
ਭਾਵੇਂ 1.5 ਕਰਾ ਲਓ।
ਠੀਕ ਆ।
ਹਾਂ ਨਾ ਝੋਟੀ 1.40 ਦੀ ਦੇਣੀ ਆ।
ਤੇ ਮਾਣ ਤਾਣ ਕਰ ਦੋਗੇ?
ਮਾਣ ਤਾਣ ਕਰਦਾ, ਵੀਰ ਭਰਾ ਇਹਦਾ ਮਾਣ ਤਾਣ ਕਰਦਾ।
ਠੀਕ ਆ ਜੀ।
ਹਾਂਜੀ। ਆਹ ਝੋਟੀ ਅੱਜ ਇਹਨੂੰ ਮਤਲਬ ਤਕਰੀਬਨ 8-9 ਦਿਨ ਹੋ ਗਏ, ਤਾਜੀ ਸੂਈ, ਕੱਟੀ ਮਗਰ ਆ।
ਹਾਂਜੀ।
ਤੇ ਝੋਟੀ
ਬਿਲਕੁਲ ਇਹ ਤਾਜ਼ੇ ਬੱਚੇ ਆ ਜੀ, ਬਿਲਕੁਲ ਤਾਜ਼ਾ ਬੱਚਾ ਵਾ।
ਤਾਜ਼ਾ ਬੱਚਾ ਵਿਖਾ ਦੇ, ਝੋਟੀ ਨੀਲੀ ਰਾਵੀ
ਬਾਕੀ ਨੀਲੀ ਰਾਵੀ ਦੀ ਆ, ਨਸਲ ਦੀ ਝੋਟੀ ਆ ਜੀ, ਬਿਲਕੁਲ ਸੋਹਣੀ ਸੁਨੱਖੀ ਆ, ਕੱਦ ਕਾਠ ਦੀ ਵੀ ਚੰਗੀ ਆ ਤੇ ਥੱਲੇ ਦੀ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ।
ਬਾਕੀ ਇਹ ਝੋਟੀ ਦੇ ਕੋਲ ਤਕਰੀਬਨ ਹੁਣ ਹੈਗਾ ਦੁੱਧ 14 ਕਿਲੋ ਵਾ।
ਹਾਂਜੀ।
ਤੇ ਪਰ 13 ਕਰਕੇ ਦੇਣੀ, ਦੁੱਧ 14 ਵਾ, 3.75 ਵੀ ਨਹੀਂ ਹੋਊਗਾ।
ਠੀਕ ਆ ਜੀ।
ਤੇ 13 ਕਰਕੇ ਵੀਰ ਭਰਾ ਨੂੰ ਦੇਣੀ ਆ।
ਠੀਕ ਆ, ਤੇ ਇਹ ਵੀ ਦੁੱਧ 15-16 ਕਿਲੋ ਕਰ ਜੂਗੀ।
15 ਕਿਲੋ, 16 ਕਿਲੋ ਮਾਮੂਲੀ ਜਿਹਾ।
ਠੀਕ ਆ ਜੀ।
ਜਿੱਦਣ ਮੈਲਾ ਮਾਰ ਗਈ ਨਾ, ਜਿੱਦਣ ਇਹ ਮੈਲਾ ਮਾਰ ਗਈ ਤਾਂ 16 ਕਿਲੋ ਦੀ ਗਰੰਟੀ ਦੇ ਜਿਹੜਾ
ਹਾਂਜੀ। ਅਜੇ ਕੱਚਾ ਦੁੱਧ ਹੀ ਹੈਗੇ।
ਕੱਚਾ ਮਤਲਬ 8, 9, 10 ਦਿਨ ਇਹਨੂੰ ਹਿਸਾਬ ਲਾ ਲਓ ਵੀ ਇੰਨਾ ਕੀ ਆ।
ਹਾਂਜੀ।
ਤੇ ਹਲੇ ਮੈਲਾ ਮਾਰਨਾ ਸੱਤੇ ਮੈਂ ਜਾ ਕੇ 20 ਦਿਨ ਹਾਂਜੀ, ਬਹੁਤ ਸਾਫ਼ ਆ।
20 ਦਿਨ ਹੀ ਦੁੱਧ ਤੇ ਆਉਂਦੀ ਆ ਜੀ। ਬਹੁਤ ਸਾਫ਼ ਆ, ਥੱਲੇ ਲੇਵੇ ਦੀ ਬਿਲਕੁਲ ਬਹੁਤ ਜ਼ਿਆਦੀ ਸਾਫ਼ ਆ, ਥਣ ਦੀ ਬਾਕੀ ਬਹੁਤ ਵਧੀਆ, ਚਵਾਈ ਬਿਲਕੁਲ ਪੋਲੀ ਆ ਜੀ। ਚਵਾਈ ਬਿਲਕੁਲ ਪੋਲੀ ਆ।
ਮੈਂ ਨਾ ਕਿ ਕਾਹਨੂੰ ਗੱਲਾਂ, ਚਵਾਈ ਦੇ ਵਿੱਚ ਠੰਡੀ ਧੀਰੀ ਐਡੀ ਕਰਮਾਂ ਵਾਲੀ। ਹਾਂਜੀ। ਮਤਲਬ 2, 2.25 ਕਿਲੋ ਗਾੜ ਆ।
ਹਾਂਜੀ। ਬਾਕੀ ਬਿਲਕੁਲ ਸੋਹਣੀ ਸੁਨੱਖੀ ਆ।
ਹਾਂ, ਸਾਫ਼ ਸੁਥਰੀ।
ਕੱਦ ਕਾਠ ਦੀ ਬਹੁਤ ਚੰਗੀ ਆ ਜੀ, ਵੱਡੇ ਕੱਦ ਕਾਠ ਦੀ ਆ।
ਵੱਡੇ ਵੱਡੇ ਦੀ।
ਬਾਕੀ ਨਸਲ ਦੀ ਆ।
ਨਸਲ ਦੀ ਆ, ਬਹੁਤ ਝੋਟੀ ਚੰਗੀ।
ਹਾਂਜੀ।
ਬਹੁਤ ਚੰਗੀ, ਇਹਦੇ ਮਗਰ ਵੀ ਕੱਟੀ ਆ।
ਠੀਕ ਆ ਜੀ।
ਇਹਦੇ ਮਗਰ ਆਹ ਕੱਟੀ ਆ। ਹਾਂਜੀ। ਬਹੁਤ ਚੰਗੀਆਂ ਭਾਜੀ ਮੱਝਾਂ, ਬਹੁਤ ਜ਼ਿਆਦੀਆਂ ਚੰਗੀਆਂ, ਸਾਫ਼ ਬੜੀਆਂ।
ਹਾਂਜੀ।
ਸੁਥਰੀਆਂ ਬੜੀਆਂ, ਬਾਕੀ ਕੋਈ ਟਾਈਮ ਨਹੀਂ ਇਹਨਾਂ ਨੂੰ।
ਬਿਲਕੁਲ, ਬਿਲਕੁਲ।
ਇਹਨੇ ਚੱਟ ਕੇ ਡੋਕਾ ਮਾਰ ਗਈ ਆ, ਵੇਖ ਲਓ ਤਿੰਨਾਂ।
ਹਾਂਜੀ, ਉਹ ਡੰਗਰ ਫਿਰ ਪਾ ਜਾਂਦਾ ਆ ਜੀ।
ਦੂਜੀਆਂ ਦੇ ਡੋਕਾ ਆ ਚੱਟ ਕੇ ਮਾਰ ਗਈ, ਇਹਦਾ ਤੇਹ ਬੜਾ ਕਰਦੀ ਬੱਚੇ ਦਾ।
ਠੀਕ ਆ ਜੀ, ਤੇ ਦੱਸੋ ਫਿਰ ਇਹਦਾ ਵੀ।
ਵੀਰ ਜੀ, ਮੁੱਲ ਕਰਾਉਣਾ ਭਾਵੇਂ ਇਹਦਾ 70, 75 ਕਰਾ ਲਓ।
ਹਾਂਜੀ।
ਇਹ ਵੀ ਮੈਂ 1.40 ਦੀ ਦੇਣੀ ਆ, 1000 ਇਹਦੀ ਛੋਟ ਕਰ ਦਾਂਗੇ, ਬਾਕੀ ਮਾਣ ਤਾਣ ਵੀਰ ਭਰਾ ਕੋ।
ਬਾਕੀ ਕੋਈ ਨਹੀਂ, ਕੋਈ ਵੀਰ ਭਰਾ ਦੂਰੋਂ ਆਊਗਾ ਤੇ ਕੋਈ ਨਹੀਂ, ਜ਼ਰੂਰ ਮਾਣ ਤਾਣ ਹੋ ਜਾਊਗਾ।
ਮੈਂ ਇਹਨਾਂ ਦੀ ਕੋਈ ਲੇਖਾ, ਬਹੁਤ ਸਾਫ਼ ਸੁਥਰੀ ਮੈਂਹ।
ਬਾਕੀ ਮੱਝਾਂ ਉਧਰ ਦੀਆਂ ਵਾ, ਕੋਈ ਲੋਕਲ ਨਹੀਂ ਮਾਲ ਹੈਗਾ ਇੱਧਰ ਦਾ।
ਬਹੁਤ ਸਾਫ਼, ਗਾਲੇ ਬੰਨੇ ਚੱਡਾ ਵਿਖਾਓ ਨਾੜਾਂ ਵਾਲਾ ਕਿਤੇ। ਬਹੁਤ ਜ਼ਿਆਦਾ ਸਾਫ਼ ਸੁਥਰਾ ਚੱਡਾ ਮੈਂ
ਬਾਕੀ ਥਣਾਂ ਦਾ ਗੈਪ ਬਹੁਤ ਸੋਹਣਾ ਵਾ। ਅੱਗੇ ਭਾਜੀ।
ਅੱਗੇ ਭਾਜੀ ਆ ਵੇਖ ਲਓ, ਆ ਵੀ ਮੈਂਹ ਮਤਲਬ ਬਿਲਕੁਲ ਤਾਜ਼ੀ ਆ।
ਠੀਕ ਆ ਜੀ।
ਟਾਈਮੋ ਟਾਈਮ ਵੇਖ ਲਓ ਕਿ ਥਣ 'ਚ ਡੋਕਾ ਹੈਗਾ।
ਹਾਂਜੀ। ਬਾਕੀ ਇਹ ਵੀ ਥਣ ਭਾਂਡੇ ਦੀ ਬੜੀ ਖੁੱਲ੍ਹੀ ਆ ਜੀ, ਥਣਾਂ ਦਾ ਗੈਪ ਬਹੁਤ ਸੋਹਣਾ ਵਾ।
5 ਵਜੇ ਚਵਾਈ ਕਰਨੀ ਇਹਨਾਂ ਦੀ। ਸਾਫ਼। ਇਹਦੇ ਕੋਲ ਵੀ ਮੈਂਹ ਕੋਈ 11, 11.5 ਕਿਲੋ ਆ, ਬੱਚਾ ਵੇਖ ਲਓ, 11, 11.5 ਕਿਲੋ ਦੁੱਧ ਹੈਗਾ।
ਠੀਕ ਆ ਜੀ। ਹਾਂ, ਇਹ ਵੀ ਬਿਲਕੁਲ ਤਾਜ਼ੀ ਸੂਈ ਆ ਜੀ।
14 ਕਿਲੋ ਚੋਂ ਮੈਂਹ ਦੁੱਧ ਕਰ ਜੂਗੀ।
ਠੀਕ ਆ ਜੀ, ਖੋਲੋ ਜੀ।
ਹਾਂ, 14 ਕਿਲੋ ਦੁੱਧ ਮੈਂਹ ਕਰ ਜੂ ਵਧੀਆ।
ਖੋਲ ਦਿਓ।
ਇਮਾਨ ਨਾਲ। ਬਹੁਤ ਸਾਫ਼ ਹੈ।
ਹਾਂਜੀ।
ਬਾਕੀ ਤਾਜ਼ੀਆਂ ਮਈਆਂ।
ਬਿਲਕੁਲ, ਬਿਲਕੁਲ।
ਤਾਜ਼ੀਆਂ ਮਈਆਂ।
ਹਾਂਜੀ, ਲੈ ਜਾਓ।
ਸਾਫ਼ ਸੁਥਰੀਆਂ।
ਇਹੋ ਹੀ ਇਹਨਾਂ ਨੂੰ ਟਾਈਮ ਲੱਗਾ ਤਾਂ 2 ਘੰਟੇ ਦੇ ਇਹਨਾਂ ਲਾਲ ਹੋ ਜਾਣਾ ਸੀ।
ਬਿਲਕੁਲ, ਬਿਲਕੁਲ। ਪਰ ਚਲੋ ਚੰਗਾ ਜਿਹੜਾ ਮਾਲ ਹੁੰਦਾ ਉਹਨੂੰ ਲੋੜ ਪੈਂਦੀ ਨਹੀਂ ਆ ਜੀ ਟਾਈਮ ਦੀ।
ਉਹਦਾ ਗੱਲ ਕੀ ਆ, ਅਸੀਂ ਟਾਈਮੋ ਟਾਈਮ ਚੋ ਕੇ ਦੇਣੀ, ਭਾਵੇਂ ਕੋਈ ਚਾਰ ਡੰਗ ਚੋ।
ਬਿਲਕੁਲ, ਬਿਲਕੁਲ। ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਫੇਰ ਖੜੇ।
ਫੇਰ ਖੜੇ ਕੋਈ ਆ। ਭਾਵੇਂ ਚਾਰ ਡੰਗ, ਰਹਿਣ ਬਹਿਣ ਦੀ ਸਭ ਕੋ ਆਪਣੇ ਕੋਲ ਸਹਾਇਤਾ ਹੈਗੀ ਆ, ਰੋਟੀ ਪਾਣੀ ਪ੍ਰਸ਼ਾਦਾ ਸਭ ਕੁਝ ਮਿਲੂਗਾ।
ਹਾਂਜੀ, ਬਾਕੀ ਜਿਹਨੇ ਪੈਸੇ ਲਾਉਣੇ ਉਹਨੇ ਆਪਣੀ ਤਸੱਲੀ ਕਰਕੇ ਖੜਨੀ ਆ।
ਬਸ ਮੈਂ ਨਾ ਪੈਸਾ ਮਾਰਾ ਸੌਖਾ ਬਣਦਾ ਕਿ।
ਬਿਲਕੁਲ ਜੀ।
ਆ ਸੌਖਾ ਬਣਦਾ, ਤਸੱਲੀ ਕਰਕੇ ਲੈਣੀ ਆ।
ਬਾਕੀ ਕੱਦ ਕਾਠ ਦੀ ਇਹ ਵੀ ਬਹੁਤ ਵੱਡੀ ਆ ਮੱਝ।
ਹਾਂਜੀ, ਹਾਂਜੀ।
ਥਣ ਚੱਡਾ ਇਹਦਾ ਬੜਾ ਸਾਫ਼ ਆ ਲੇਵੇ ਦੀ।
ਬਹੁਤ ਸੁਥਰੀ ਆ। ਹਾਂਜੀ। ਬਹੁਤ ਸੁਥਰੀ, ਕਿਤੇ ਵੇਖ ਲਓ, ਕਿਤੇ ਮਾਸਾ ਜਿੰਨਾ ਐ, ਮਤਲਬ ਕਿਤੇ ਮਾੜਾ ਡੋਕਾ ਨਹੀਂ ਕਿਤੇ ਹੈਗਾ ਮੈਂਹ ਦੇ, ਕੱਚੀ ਮੈਂਹ ਬਿਲਕੁਲ।
ਦੱਸੋ ਫਿਰ ਇਹਦਾ ਵੀ।
ਇਹਦਾ ਮਤਲਬ ਜਿਹੜਾ ਮੁੱਲ ਆ ਭਾਜੀ ਹੈਗਾ, ਇਹ ਮੈਂ ਹਾਂ ਨਾ ਜਿਹੜੀ ਆ 1,26,000 ਰੁਪਏ ਦੀ ਦੇਣੀ, ਮੁੱਲ ਜੋ ਮਰਜ਼ੀ ਕਰਾ ਲਓ।
ਠੀਕ ਆ ਜੀ।
1 ਲੱਖ 26 ਦੀ ਮੈਂ ਦੇਣੀ।
ਠੀਕ ਆ ਜੀ।
ਹਾਂਜੀ।
ਅੱਗੇ ਜੀ।
ਅੱਗੇ ਆਹ ਝੋਟੀ ਆ, ਵੇਖ ਲਓ ਬੱਚਾ।
ਹਾਂਜੀ।
ਆਹ ਝੋਟੀ ਨੂੰ ਤੀਜਾ ਚੌਥਾ ਦਿਨ ਸੂਈ ਨੂੰ ਹੋਇਆ।
ਠੀਕ ਆ ਜੀ।
ਤੇ ਇਹ ਝੋਟੀ ਕੋ 10 ਕਿਲੋ ਬੌਲੇ ਤੋਂ ਸਟਾਰਟਿੰਗ ਆ, ਵੇਖ ਲਓ, ਜੇ ਕਿਤੇ ਥਣ 'ਚ ਡੋਕਾ ਵੀ ਹੈਗਾ ਤਾਂ ਉਹ ਵੀ ਵਿਖਾ ਦਿਓ।
ਬਹੁਤ ਜ਼ਿਆਦਾ ਲੇਵੇ ਦੀ ਸਾਫ਼ ਆ।
ਟਾਈਮੋ ਟਾਈਮ 5 ਵਜੇ ਚਵਾਈ ਹੋਣੀ ਆ, 3 ਵਜੇ ਵੀਡੀਓ ਬਣ ਡਈ ਆ।
ਹਾਂਜੀ।
ਤੇ 5 ਵਜੇ ਸਵੇਰੇ ਹੋਈ ਆ। ਹਾਂਜੀ। ਤੇ ਵੇਖ ਲਓ ਸਾਫ਼ ਸੁਥਰੀ ਝੋਟੀ, ਅੱਜ ਚੌਥਾ ਦਿਨ ਸੂਈ, 10 ਤੋਂ ਸਟਾਰਟਿੰਗ ਕੀਤੀ ਨੇ ਬੌਲੇ।
ਠੀਕ ਆ ਜੀ, ਖੋਲ ਦਿਓ।
ਹਾਂਜੀ। ਦੂਜਾ ਸੂਆ ਝੋਟੀ ਆ, ਬਹੁਤ ਜ਼ਿਆਦਾ ਸਾਫ਼ ਆ।
ਨਹੀਂ, ਬਹੁਤ ਜ਼ਿਆਦਾ ਸੋਹਣੀ ਆ ਝੋਟੀ।
ਸੋਹਣੀ ਆ, ਬਾਕੀ ਝੋਟੀ ਇਹ ਆ ਵੀ ਹੈਗੀ ਸਾਫ਼ ਤੇ ਠੰਡੀ ਧੀਰੀ। ਹਾਂਜੀ। ਚਵਾਬ ਸਮਾ ਲੱਗਾ ਕਿਤੇ ਕਾਹਨੂੰ ਗੱਲਾਂ।
ਬਾਕੀ ਸਟਾਰਟਿੰਗ ਬੜੀ ਵਧੀਆ ਕੀਤੀ ਇਹਨੇ।
ਹਾਂਜੀ।
ਲੈ ਜਾਓ। ਹਾਂਜੀ। ਬਾਕੀ ਥਣ ਲੇਵੇ ਦੀ ਸੋਹਣੀ ਆ। ਚਵਾਈ ਇਹਦੀ ਵੀ ਪੋਲੀ ਆ ਜੀ।
ਬਾਈ ਪੋਲੀ ਕਰੇ ਮੈਂ ਨਾ, ਭਾਵੇਂ ਕੋਈ ਮਤਲਬ ਭੈਣ ਭਰਾ ਜਿਹੜਾ ਮਰਜ਼ੀ ਵੀਰ ਚੋ ਲੇ, ਭੈਣ ਚੋ ਲੇ, ਕੋਈ ਬੱਚਾ ਚੋ ਲੇ, ਜਿਹੜਾ ਮਰਜ਼ੀ ਚੋ ਲੇ।
ਹਾਂਜੀ।
ਸਭ ਬਾਕੀ ਸੂਈ ਬਿਲਕੁਲ ਤਾਜ਼ੀ ਆ।
ਹਾਂਜੀ, ਬਾਕੀ ਕਈ ਭੈਣਾਂ ਨੇ
ਪਿੱਛਾ ਵੀ ਨਹੀਂ ਚੁੱਕਿਆ। ਕੋਈ ਭੈਣ ਵੀ ਚੋ ਲੇ, ਭਰਾ ਚੋ ਲੇ, ਬਜ਼ੁਰਗ ਬੱਚਾ ਭਾਵੇਂ ਇਹਦੇ ਥੱਲੇ 10 ਸਾਲਾਂ ਦਾ ਬੱਚਾ ਬਹਾਲ ਲਓ।
ਹਾਂਜੀ, ਹਾਂਜੀ।
ਤਾਂ ਵੀ ਝੋਟੀ ਇੰਨੀ ਚੋਣ ਪੋਲੀ ਹੈ।
ਬਾਕੀ ਜਿਹਦੀ ਚਵਾਈ ਪੋਲੀ, ਦੁੱਧ ਵੀ ਡੰਗਰ ਉਹੀ ਕਰਦਾ।
ਉਹੀ ਜੀ, ਉਹੀ।
ਹਾਂਜੀ।
ਬਹੁਤ ਸਾਫ਼ ਆ।
ਹਾਂਜੀ, ਆ ਜਾਓ ਜੀ।
ਸੁਥਰੀ ਬੜੀ ਆ, ਵੇਖ ਲਓ ਕਿਤੇ ਥਣ ਚ ਕਿਤੇ ਮਾਸਾ ਡੋਕਾ ਨਹੀਂ ਹੈਗਾ।
ਬਿਲਕੁਲ, ਬਿਲਕੁਲ।
ਇੰਨੀ ਸਾਫ਼ ਤੇ ਬਿਲਕੁਲ ਕੱਚੀ ਸੂਈ ਆ। ਹਾਲੇ ਵੇਖ ਲਓ, ਮੈਂ ਨੇ ਪਿੱਛਾ ਵੀ ਨਹੀਂ ਚੁੱਕਿਆ ਹਾਲੇ।
ਹਾਂਜੀ, ਹਾਂਜੀ।
ਬਿਲਕੁਲ ਤਾਜ਼ੀ ਮੈਂਹ ਸੂਈ ਆ।
ਹਾਂਜੀ, ਦੱਸੋ ਫਿਰ ਇਹਦਾ ਵੀ।
ਵੀਰ ਜੀ, ਇਹ ਝੋਟੀ ਤੇ ਬਹੁਤ ਜ਼ਿਆਦਾ ਸਾਫ਼ ਸੁਥਰੀ ਆ, ਦੂਜਾ ਸੂਆ ਵਾ।
ਹਾਂਜੀ।
ਮੁੱਲ ਕਰਾਉਣ ਭਾਵੇਂ 1.40 ਕਰਾ ਲਓ, 35 ਕਰਾ ਲਓ।
ਹਾਂਜੀ।
ਭਾਵੇਂ ਕਰਾ ਲਓ 30।
ਜਾਇਜ਼ ਜਿਹਾ ਦੱਸ ਦਿਓ।
ਜਾਇਜ਼ ਹਾਂ ਨਾ ਝੋਟੀ ਦੇਣੀ 1,22,000 ਰੁਪਏ।
ਠੀਕ ਆ ਭਾਈ।
ਹਾਂਜੀ।
ਬਾਕੀ ਕੋਈ ਨਹੀਂ, ਵੀਰ ਭਰਾ ਕੋਈ ਫੋਨ ਕਰੇ, ਮਾਣ ਤਾਣ ਜ਼ਰੂਰ ਕਰਾਂਗੇ।
ਮਾਣ ਤਾਣ ਕਰ ਦਾਂਗੇ।
ਬਾਕੀ ਇਹ ਵੀ ਮੁੱਲ ਜਿਹੜੇ ਕੀਤੇ ਵਾ ਬਿਲਕੁਲ ਜਾਇਜ਼ ਕੀਤੇ ਪਹਿਲਾਂ ਹੀ।
ਕੀਤੇ, ਬਾਕੀ ਆਪਾਂ ਟਾਈਮੋ ਟਾਈਮ ਵਾਲੇ ਕੀਤੇ ਵੀ ਟਾਈਮੋ ਟਾਈਮ ਮਾਲ ਆਣ ਕੇ ਕੋਈ ਚੋਵੇ।
ਹਾਂਜੀ।
ਸਾਫ਼ ਸੁਥਰੀਆਂ ਸਾਡੀਆਂ ਸਾਰੀਆਂ ਮਹੀਆਂ।
ਹਾਂਜੀ।
ਬਹੁਤ ਜ਼ਿਆਦਾ ਸਾਫ਼ ਆ, ਬਹੁਤ ਜ਼ਿਆਦੀਆਂ ਝੋਟੀਆਂ ਚੰਗੀਆਂ ਕਿਤੇ, ਆੜੀਆਂ ਝੋਟੀਆਂ ਸਾਫ਼ ਲੱਭਦੀਆਂ ਕਿਤੇ।
ਬਿਲਕੁਲ। ਇੱਕ ਵਾਰੀ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਂ ਦੱਸ। ਨਾਂ ਆਪਣਾ ਗੁਰਵੇਲ ਸਿੰਘ ਆ।
ਹਾਂਜੀ।
ਪਿੰਡ ਆਪਣਾ ਛੱਜਲਵੱਡੀ ਆ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਜੀ।
ਠੀਕ।
ਨੰਬਰ ਆਪਣਾ ਹੈਗਾ ਵਾ 9878266462। ਦੂਜਾ ਨੰਬਰ ਆ 9879931779।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।